ਦੇ ਹੁੰਦੇ ਆ। ਸਾਨੂੰ ਇਦਾਂ ਗੱਲਾਂ ਕਰਦੇ ਆ ਸਾਰੇ। ਸਭ ਤੋਂ ਵੱਧ ਦਵਾਈਆਂ ਇਹ ਖਾਂਦੇ ਆ, ਸਭ ਤੋਂ ਵੱਡੇ ਵੱਡੇ ਡਾਕਟਰਾਂ ਨਾਲ ਗੱਲਾਂ ਇਹ ਕਰਦੇ ਆ। ਜਦੋਂ ਬੰਦਾ ਕੜਾਹੇ 'ਚ ਡਿੱਗਦਾ, ਚੱਕ ਕੇ ਸਰੋਵਰ ਵਾਲੇ ਪਾਸੇ ਨਹੀਂ ਭੱਜਦੇ, ਹਸਪੀਟਲ ਨੂੰ ਭੱਜਦੇ ਨੇ। ਦੱਸੋ ਸੱਚ ਹੈ ਕਿ ਝੂਠ ਹੈ? ਬੋਲੋ ਪਿਆਰਿਓ, ਹਸਪੀਟਲ ਵੱਲ ਭੱਜਦੇ ਆ ਕਿ ਸਰੋਵਰ ਵੱਲ? ਬੋਲੋ ਸਿੰਘੋ, ਕਿਉਂ ਨਹੀਂ ਭੱਜਦੇ ਸਰੋਵਰ ਵੱਲ? ਅਸੀਂ ਤੇ ਅਸੀਂ ਤੇ ਸਾਨੂੰ ਤੇ ਤੁਸੀਂ ਵੈਰੀ ਸਮਝਦੇ ਹੋ ਆਪਣੇ, ਇਹ ਤੇ ਨਿੰਦਕ ਨੇ। ਤੁਹਾਡੀ ਤੇ ਸ਼ਰਧਾ ਹੈ, ਤੁਹਾਡਾ ਤੇ ਪਿਆਰ ਹੈ, ਤੁਹਾਡਾ ਤੇ ਪ੍ਰੇਮ ਹੈ ਯਾਰ, ਤੁਸੀਂ ਕਿਉਂ ਨਹੀਂ ਭੱਜਦੇ? ਜਦੋਂ ਸਾਡੇ ਵਰਗਾ ਇਦਾਂ ਦੀ ਗੱਲ ਕਰਦਾ ਹੈ, ਬਸ ਜੀ ਇਹ ਤੇ ਅਟੈਕ ਕਰਦੇ ਨੇ। ਨਾ ਭਾਈ, ਗੁਰੂ ਸਾਹਿਬ ਨੇ ਅਲੱਗ-ਅਲੱਗ ਖੂਹ ਬਣਾਏ ਹੋਏ ਸੀ ਉਸ ਵੇਲੇ ਲੋਕਾਂ ਨੇ, ਤੇ ਗੁਰੂ ਸਾਹਿਬ ਨੇ ਸਰੋਵਰ ਬਣਾਏ। ਨਹਾਓ ਭਾਈ, ਇੱਥੇ ਸਾਡੇ ਜਾਤ ਪਾਤ ਕੋਈ ਨਹੀਂ, ਰਮਦਾਸੀਆਂ ਦਾ ਅੱਡ ਖੂਹ, ਮਜਬੀਆਂ ਦਾ ਅੱਡ ਖੂਹ, ਜੱਟਾਂ ਦਾ ਅੱਡ ਖੂਹ, ਬਾਹਮਣਾਂ ਦਾ ਅੱਡ ਖੂਹ। ਆ ਸਾਰੇ ਨਹਾ ਲਓ ਇੱਥੇ, ਸਾਰੇ ਹੀ ਨਹਾਉਂਦੇ ਆ, ਮੈਂ ਵੀ ਵਿੱਚ ਹੀ ਨਹਾਉਣਾ। ਇੱਕ ਪਾਣੀ 'ਚ ਨਹਾ ਕੇ ਦੁਨੀਆ ਨੂੰ ਦੱਸਾਂਗੇ ਅਸੀਂ ਇਕੱਠੇ ਹੀ ਆ, ਭਰਾ ਭਰਾ ਸਾਰੇ, ਅਸੀਂ ਨਹੀਂ ਛੂਤ ਛਾਤ ਕਰਦੇ, ਸਾਡੇ 'ਚ ਕੋਈ ਵੱਡਾ ਛੋਟਾ ਕੋਈ ਜਾਤ ਪਾਤ ਨਹੀਂ, ਸਾਡੇ 'ਚ ਕੁਛ ਨਹੀਂ। ਮੈਸੇਜ ਦਿੰਨੇ ਆ ਇੱਕ ਲੰਗਰ 'ਚ ਬਹਿ ਕੇ ਵੀ ਆ ਖਾ ਲੈਂਦੇ ਆ ਰੋਟੀ ਭਾਈ, ਇੱਕ ਪਾਣੀ 'ਚ ਨਹਾਉਂਦੇ ਆ, ਇੱਕ ਪੰਗਤ 'ਚ ਖਾ ਲੈਂਦੇ ਆ, ਇੱਕ ਬਾਟੇ 'ਚ ਅੰਮ੍ਰਿਤ ਛਕਦੇ ਆ। ਇਹ ਬਾਟੇ 'ਚ ਅੰਮ੍ਰਿਤ ਕਿਉਂ ਛਕਾਇਆ ਜਾਂਦਾ? ਤੁਹਾਡੇ ਘਰਾਂ ਦੀਆਂ ਬਾਟੀਆਂ ਅਲੱਗ-ਅਲੱਗ ਨਾ ਰਹਿਣ, ਗਰੀਬਾਂ ਦੇ ਛੋਟੀਆਂ ਜਾਤਾਂ ਵਾਲਿਆਂ ਦੇ ਭਾਂਡੇ ਅੱਡ ਨਾ ਰੱਖਿਆ ਕਰੋ। ਇੱਕ ਬਾਟੇ 'ਚ ਤਾਂ ਛਕਾਇਆ ਜਾਂਦਾ ਤੈਨੂੰ ਬਾਟੇ ਦੀ ਸਮਝ ਆ ਜਾਏ। ਇੱਕ ਪਾਣੀ 'ਚ ਤਾਂ ਨਹਾਇਆ ਜਾਂਦਾ, ਪਾਣੀ ਪਿੱਟਿਆ ਨਹੀਂ ਜਾਂਦਾ ਭਾਈ, ਪਾਣੀ ਪਾਣੀ ਪਿੱਟਿਆ ਨਹੀਂ ਜਾਂਦਾ, ਛੋਟੀ ਜਾਤ ਵਾਲਾ ਨਹਾ ਲੈਂਦਾ ਜਦੋਂ। ਇਹ ਸਾਨੂੰ ਅਕਲ ਦਿੱਤੀ ਸੀ, ਸਿੱਖਿਆ ਦਿੱਤੀ ਸੀ। ਤੇ ਜਿੱਦਣ ਇਹਨਾਂ ਦੀ ਵਾਰੀ ਆਉਂਦੀ ਹੈ, ਆਤਿਸ਼ਬਾਜ਼ੀਆਂ ਕਰ ਕਰਕੇ ਨਾਲੇ ਤੇ ਧੂਆਂ ਧਾਰ ਕਰ ਦਿੰਦੇ ਆ ਸਾਰੇ ਪਾਸੇ, ਨਾਲੇ ਸਾਰੀ ਆਤਿਸ਼ਬਾਜ਼ੀਆਂ ਦਾ ਕੂੜਾ ਸਾਰਾ ਉਹਦੇ 'ਚ ਸੁੱਟਦੇ ਆ ਸਰੋਵਰ 'ਚ। ਤੇ ਜੇ ਫਿਰ ਇਹਨਾਂ ਨੂੰ ਕਹੋ ਵੀ ਆ ਗਲਤ ਹੈ ਭਾਈ, ਕਾਹਦੇ ਲਈ ਆਤਿਸ਼ਬਾਜ਼ੀਆਂ, ਲੋਕਾਂ ਨੂੰ ਮੱਤਾਂ ਦਿੰਦੇ ਆ ਵੀ ਭਾਈ ਪ੍ਰਦੂਸ਼ਣ ਨਾ ਕਰੋ, ਪਟਾਕੇ ਨਾ ਚਲਾਓ, ਪਟਾਕੇ ਨਾ ਚਲਾਓ, ਆਹ ਕੀ ਕਰਦੇ ਹੋ? ਤੇ ਸਾਨੂੰ ਅੱਗੋਂ ਗੱਲ ਪੈ ਕੇ ਕਹਿਣਗੇ ਲੈ ਇਹ ਤੇ ਪੁਰਾਤਨ ਮਰਿਆਦਾ ਤੁਰੀ ਆਉਂਦੀ ਹੈ। ਵੀ ਪੁਰਾਤਨ ਮਰਿਆਦਾ ਤੁਹਾਨੂੰ ਕੋਈ ਪੁੱਛੇ ਵੀ ਸੌ ਸਾਲ ਪਹਿਲਾਂ ਕਿਹੜੀਆਂ ਆਤਿਸ਼ਬਾਜ਼ੀਆਂ ਹੁੰਦੀਆਂ ਸੀ, ਗੁਰੂ ਸਾਹਿਬ ਵੇਲੇ ਕਿਹੜੀਆਂ ਆਤਿਸ਼ਬਾਜ਼ੀਆਂ ਹੁੰਦੀਆਂ ਸੀ? ਤੁਸੀਂ ਲਾਈਟਾਂ ਲਾ ਲਓ, ਫੁੱਲ ਲਾ ਲਓ ਜੇ ਲਾਉਣੇ ਨੇ, ਕੋਈ ਸਜਾਉਣ ਲਈ ਹੋਰ ਬੜਾ ਕੁਝ ਹੈ, ਪਰ ਉਹਦਾ ਕਾਰਨ ਇਹ ਹੈ ਲੋਕਾਂ ਨੂੰ ਖਿੱਚਣਾ, ਪਬਲਿਕ ਨੂੰ ਖਿੱਚਣਾ ਹੈ ਜੀ, ਦੁਨੀਆ ਆਵੇ, ਗੋਲਕਾਂ ਭਰਨਗੀਆਂ, ਚੜਾਵੇ ਚੜਨਗੇ, ਗੋਗੜਾਂ ਬਹੁਤ ਵੱਡੀਆਂ ਨੇ, ਇਦਾਂ ਤਾਂ ਫਿਰ ਭਰਨੀਆਂ ਹੀ ਨਹੀਂ ਭਾਈ, ਇਹਨਾਂ ਨੇ ਕੁਛ ਨਾ ਕੁਛ ਤੇ ਕਰਨਾ ਹੀ ਹੈ।
ਕਰਨਾ ਹੀ ਹੈ ਭਾਈ। ਜਦੋਂ ਐਦਾਂ ਦੀ ਗੱਲ ਕਹਿ ਦਿੰਦੇ ਆ ਫਿਰ ਭਾਈ ਰੌਲਾ ਪੈ ਜਾਂਦਾ, ਹਾਏ ਅਟੈਕ ਕਰਤਾ, ਹਾਏ ਅਟੈਕ ਕਰਤਾ। ਕੋਈ ਨਹੀਂ ਅਟੈਕ ਹੋਇਆ। ਸੋਚਣ, ਮੈਂ ਚਾਹੁੰਦਾ ਸਟ੍ਰੈਚ ਕਰੋ ਮਾਈਂਡ ਆਪਣਾ। ਸਿੰਘੋ ਜਿੰਮ 'ਚ ਜਾਂਦੇ ਹੋ, ਸਟ੍ਰੈਚ ਹੁੰਦਾ ਨਾ ਜਦੋਂ ਇੱਕ ਵਾਰੀ ਚੀਸ ਜੀ ਤੇ ਪੈਂਦੀ ਹੈ, ਜਦੋਂ ਤੁਸੀਂ ਬਾਡੀ ਸਟ੍ਰੈਚ ਕਰਦੇ ਹੋ, ਜਿੰਮ 'ਚ ਜਾਂਦੇ ਹੋ, ਜਦੋਂ ਜ਼ੋਰ ਲੱਗਦਾ ਹੈ, ਇੱਕ ਵਾਰੀ ਮਸਲ ਦਰਦ ਹੁੰਦੇ ਐ, ਪੰਜ ਸੱਤ ਦਿਨ ਦਰਦ ਹੁੰਦੇ ਆ, ਮੁੜ ਕੇ ਸਰੀਰ ਬਣ ਜਾਂਦਾ ਹੈ। ਇਦਾਂ ਹੀ ਹੈ ਜਦੋਂ ਮਾਈਂਡ ਤੇ ਸੱਟਾਂ ਵੱਜਣਗੀਆਂ ਇਦਾਂ ਦੀਆਂ, ਜਦੋਂ ਸਵਾਲ ਕਰੋਗੇ, ਸੋਚੋਗੇ, ਫਿਰ ਤੁਹਾਨੂੰ ਹੌਲੀ ਹੌਲੀ ਸਟ੍ਰੈਚ ਹੋਣ ਲੱਗ ਜਾਂਦਾ। ਮਾਈਂਡ ਡਿਵੈਲਪ ਇਦਾਂ ਹੀ ਹੁੰਦਾ ਹੈ, ਕੁਐਸਚਨ ਹੁੰਦਾ ਜਦੋਂ ਉੱਠਦਾ ਹੈ, ਜਦੋਂ ਮਾਈਂਡ ਵਿੱਚ ਜਦੋਂ ਸਵਾਲ ਉੱਠਦਾ ਹੈ ਵੀ ਇਦਾਂ ਕਿਵੇਂ ਹੋ ਗਿਆ ਯਾਰ, ਇਹ ਸਾਨੂੰ ਇਦਾਂ ਕਹੀ ਜਾਂਦੇ ਆ, ਆਪ ਐ ਕਰਦੇ ਆ। ਸਾਨੂੰ ਕਹਿੰਦੇ ਆ ਬਾਬਾ ਜੀ ਸਿਰ ਤੇ ਹੱਥ ਰੱਖ ਕੇ ਪ੍ਰੇਤ ਦਾ ਭਲਾ ਕਰ ਦਿੰਦੇ ਆ, ਸਾਨੂੰ ਕਹਿੰਦੇ ਆ ਕੈਂਸਰ ਠੀਕ ਕਰ ਦਿੰਦੇ ਆ, ਸਾਨੂੰ ਕਹਿੰਦੇ ਆ ਸ਼ੂਗਰ ਠੀਕ ਕਰ ਦਿੰਦੇ ਆ, ਆਪ ਦੋ ਟਾਈਮ ਗੋਲੀਆਂ ਖਾਂਦੇ ਆ। ਫਿਰ ਸਮਝ ਆਏਗੀ, ਫਿਰ ਪਤਾ ਲੱਗਣਾ ਵੀ ਹਾਏ ਓਏ ਲੁੱਟੇ ਗਏ, ਕਿਉਂ ਬੁੱਧੂ ਬਣੇ ਫਿਰ ਅਸੀਂ। ਤਾਂ ਕਰਕੇ ਇਦਾਂ ਦੀਆਂ ਗੱਲਾਂ ਕਰੀਦੀਆਂ ਵੀ ਮੇਰੇ ਵੀਰੋ ਸੋਚਣ ਲੱਗ ਜਾਓ, ਸਵਾਲ ਕਰੋ ਆਪਣੇ ਆਪ ਨੂੰ, ਪੁੱਛੋ ਆਪਣੇ ਆਪ ਨੂੰ ਵੀ ਜੋ ਸੁਣਾਇਆ ਜਾ ਰਿਹਾ ਕੀ ਉਹ ਸਹੀ ਹੈ, ਜੋ ਦੱਸਿਆ ਜਾ ਰਿਹਾ ਕੀ ਉਹ ਸਹੀ ਹੈ। ਤੇ ਇਹ ਜਿਹੜੇ ਪੁਜਾਰੀ ਨੇ ਇਹ ਭਾਈ ਅੱਜ ਦੇ ਨਹੀਂ ਹਨ, ਧਿਆਨ ਨਾਲ ਸੁਣੋ। ਇਹ ਪੁਜਾਰੀ ਇਹ ਗੋਲਕਾਂ ਤੇ ਬੈਠੇ ਆ ਜਿਹੜੇ, ਇਹ ਅੱਜ ਦੇ ਨਹੀਂ, ਇਹ ਅੱਜ ਤੋਂ ਸੌ ਸਾਲ ਡੇਢ ਸੌ ਸਾਲ ਪਹਿਲਾਂ ਵੀ ਇਦਾਂ ਹੀ ਸੀ। ਲਓ ਹੁਣ ਗਿਆਨੀ ਦਿੱਤ ਸਿੰਘ ਦੀ ਗੱਲ ਕਰਦੇ ਹਾਂ। ਗਿਆਨੀ ਦਿੱਤ ਸਿੰਘ ਅਨੰਦਪੁਰ ਕਲੌੜ ਵਿੱਚ ਜੰਮੇ ਇੱਥੇ, ਤੇ ਜਾਤ ਪਾਤ ਸਾਡੇ ਧਰਮ ਵਿੱਚ ਹੈ ਨਹੀਂ, ਪਰ ਉਹ ਜੋ ਵਰਨ ਵੰਡ ਕੀਤਾ ਗਿਆ, ਆ ਜੀ ਖੱਤਰੀ ਨੇ, ਆ ਬ੍ਰਾਹਮਣ ਨੇ, ਆ ਸ਼ੂਦਰ ਨੇ, ਆ ਵੈਸ ਨੇ। ਬਾਹਮਣ ਕਹਿੰਦਾ ਹੈ ਮੈਂ ਤੇ ਹੋਇਆ ਬਰਮਾ ਦੇ ਸਿਰ ਚੋਂ ਪੈਦਾ। ਬ੍ਰਾਹਮਣ ਜਿਹੜਾ ਬਰਮੇ ਦੇ ਸਿਰ ਚੋਂ ਪੈਦਾ ਹੋਇਆ, ਪੈਦਾ ਕੀਤੇ ਸਿਰ ਚੋਂ, ਇਹ ਤੇ ਗਿਆਨ ਵਾਲਾ ਹੀ ਹੈ ਤੇ ਦਿਮਾਗ ਵਾਲਾ ਤੇ ਹੈ ਹੀ ਇਹ ਹੈ। ਬਾਕੀ ਕਹਿੰਦੇ ਜਿਹੜਾ ਬਾਹਾਂ ਚੋਂ ਪੈਦਾ ਕੀਤਾ ਜ਼ੋਰ ਤੋਂ, ਇਹ ਖੱਤਰੀ ਹੈ, ਜੰਗ ਕਰਨ ਲਈ ਪੈਦਾ ਹੋਇਆ। ਕਹਿੰਦੇ ਜੱਟ ਕਹਿੰਦੇ ਢਿੱਡ ਤੋਂ ਪੈਦਾ ਕੀਤੇ ਆ, ਢਿੱਡ ਭਰਨ ਲਈ ਨੇ ਨਾ, ਇਹ ਤੇ ਕਿਸਾਨ ਖੇਤੀਬਾੜੀ ਇੱਕ ਢਿੱਡ ਭਰਨ ਲਈ ਨੇ। ਜੱਟ ਜਿਹੜੇ ਆ ਕਹਿੰਦੇ ਜ਼ਿਮੀਂਦਾਰ, ਇਹ ਬਰਮੇ ਨੇ ਢਿੱਡ ਤੋਂ ਪੈਦਾ ਕੀਤੇ ਆ। ਕਹਿੰਦੇ ਫਿਰ ਆ ਜਿਹੜੇ ਛੋਟੀਆਂ ਜਾਤਾਂ ਵਾਲੇ ਜਿਨ੍ਹਾਂ ਨੂੰ ਲੋਕੀ ਕਮੀਨ ਕਹਿ ਦਿੰਦੇ ਆ, ਮੇਰੀ ਜਾਤ ਕਮੀਨੀ ਪਾਂਤ ਕਮੀਨੀ, ਭਗਤ ਰਵਿਦਾਸ ਜੀ ਕਹਿੰਦੇ ਮੈਨੂੰ ਲੋਕੀ ਕਮੀਨ ਕਹਿੰਦੇ ਐ, ਭਗਤ ਜੀ ਕਹਿੰਦੇ ਐ ਛੋਟੀ ਜਾਤ ਦਾ ਇੱਕ ਤੇ ਕਮੀਨ ਕਹਿੰਦੇ ਐ, ਮੇਰੀ ਪਾਂਤ ਮੇਰੀ ਪੰਗਤ ਵੀ ਵੱਖਰੀ ਲਾਉਂਦੇ ਐ, ਮੈਨੂੰ ਆਪਣੇ ਬਰਾਬਰ ਨਹੀਂ ਪੰਗਤ ਵਿੱਚ ਭਾਉਂਦੇ, ਮੈਨੂੰ ਭਾਉਂਦੇ ਵੀ ਅੱਡ ਐ।
ਮੇਰੀ ਜਾਤ ਵੀ ਕਮੀਨ ਹੈ, ਮੈਨੂੰ ਭਾਉਂਦੇ ਪਾਂਤ ਵੀ ਮੇਰੀ ਵੱਖਰੀ ਹੈ। ਓਛਾ ਜਨਮ ਹਮਾਰਾ, ਤੁਮ ਸਰਨਾਗਤ ਰਾਜਾ ਰਾਮਚੰਦ ਕਹਿ ਰਵਿਦਾਸ ਚਮਾਰਾ।
ਚਮਾਰਾ।
ਲਓ ਜੀ, ਇਸ ਬ੍ਰਾਹਮਣ ਨੇ ਉਸ ਵੇਲੇ ਆ ਵਰਨ ਵੰਡ ਕਰਤਾ। ਪਰ ਸਾਡੇ ਗੁਰੂ ਜੀ ਨੇ ਜਦੋਂ ਆਏ ਫਿਰ ਖੱਤਰੀ ਬ੍ਰਾਹਮਣ ਲਗਾ ਕੇ ਪੜਿਓ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾਂ ਕੋ ਸਾਂਝਾ। ਜਿਹੜਾ ਇਸ ਸਮੇਂ ਦੇ ਵਿੱਚ ਜਿਹੜਾ ਜਪੇ ਉਧਾਰ ਉਹਦਾ ਹੋਣਾ, ਸੱਚ ਨਾਲ ਜੁੜੇ ਜਿਹੜਾ। ਲਓ,
ਖੱਤਰੀ ਬ੍ਰਾਹਮਣ ਸੂਦ ਵੇ ਉਪਦੇਸ਼ ਚਹੁ ਵਰਨਾ ਕੋ ਸਾਂਝਾ। ਗੁਰਮੁਖ ਨਾਮ ਜਪੈ ਉਦਰੈ ਸੋ ਕਲ ਮਹਿ। ਘਟ ਘਟ ਨਾਨਕ ਮਾਝਾ।
ਭਲਾ ਉਹਦਾ ਹੁੰਦਾ ਜੀ ਜਿਹੜਾ ਹਰੇਕ ਘਟ ਵਿੱਚ ਰੱਬ ਨੂੰ ਵੇਖੇ, ਜਿਹੜਾ ਇਹ ਮੰਨੇ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ।
ਸਭ ਬੰਦੇ ਕਉ ਮੰਦੇ।
ਜਿਹੜਾ ਇਹ ਮੰਨ ਕੇ ਚੱਲੇ ਬਈ ਨਾਮ ਵੱਖੋ ਵੱਖਰੇ ਰੱਬ ਨੇ ਰੱਬ ਦੇ ਰੱਖ ਲਏ ਐ, ਹੈ ਤੇ ਇੱਕੋ ਹੀ ਐ, ਸਾਰਿਆਂ ਵਿੱਚ ਉਸੇ ਦੀ ਜੋਤ ਹੈ। ਕੋਈ ਬੋਲੇ ਰਾਮ ਰਾਮ, ਕੋਈ ਖੁਦਾ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ।
ਰਾਮ ਰਾਮ ਖੁਦਾਏ।
ਗਿਆਨੀ ਦਿੱਤ ਸਿੰਘ ਹੋਣਾਂ ਦੀ ਗੱਲ ਕਰਦੇ ਆ ਪੰਜ ਸੱਤ ਮਿੰਟ ਵਿੱਚ। ਟਿਕਾ ਬਣਾ ਕੇ ਰੱਖਿਓ ਸਿੰਘੋ। ਜਦੋਂ ਐਦਾਂ ਨਾ, ਜਦੋਂ ਤੁਸੀਂ ਐਦਾਂ ਸੁਣਦੇ ਹੋ, ਫਿਰ ਕਈ ਵਾਰੀ ਜੀ ਕਰਦਾ ਵੀ ਇੱਕ ਨੁਕਤਾ ਹੋਵੇ, ਇੱਕ ਦੀਵਾਨ ਹੋਵੇ ਪੂਰਾ, ਫਿਰ ਇੱਕ ਦੂਜਾ, ਤੀਜਾ, ਚੌਥਾ, ਪੰਜਵਾਂ, ਸੱਤ ਅੱਠ ਦਿਨ ਐਦਾਂ ਬਈਏ। ਫਿਰ ਸੱਤ ਅੱਠ ਦਿਨਾਂ ਵਿੱਚ ਨਾਲੇ ਤੇ ਮੈਨੂੰ ਕੋਈ ਸਵਾਦ ਆਵੇ ਗੱਲ ਕਰਨ ਦਾ। ਹੁਣ ਇੱਕ ਗੱਲ ਫੜਨੀ ਪੈਂਦੀ, ਦੂਜੀ ਛੱਡਣੀ ਪੈਂਦੀ, ਕਿਉਂਕਿ ਟਾਈਮ ਓਨਾ ਕੀ ਹੈ, ਕਹਿਣਾ ਕਈ ਕਹਿਣਾ ਕਈ ਕੁਝ ਪੈਂਦਾ। ਮਨ ਹੁੰਦਾ ਵੀ ਆਹ ਵੀ ਕਹਿ ਦਿਆਂ। ਕਈ ਵਾਰੀ ਕੋਈ ਨਵਾਂ ਬੰਦਾ ਆਇਆ ਹੁੰਦਾ, ਕਲਿੱਕ ਕਰ ਜੇ, ਫਾਰਮੂਲਾ ਸਮਝ ਚ ਆ ਜੇ। ਮੈਂ ਸ਼ੁਰੂ ਵਿੱਚ ਪੰਕਤੀ ਗਾ ਤੇ ਲਈ, ਪਸ਼ੂ ਪ੍ਰੇਤ ਮੁਗਧ ਕੋ ਤਾਰੇ। ਫਿਰ ਮੈਂ ਜਦੋਂ ਸ਼ੁਰੂ ਕੀਤਾ ਫਤਿਹ ਬੁਲਾਈ, ਫਿਰ ਮੇਰੇ ਦਿਮਾਗ 'ਚ ਆ ਰਿਹਾ ਸੀ ਵੀ ਜੇ ਹੁਣ ਕਲੀਅਰ ਨਾ ਨਾ ਕੀਤੀ ਫਿਰ ਐਨ ਦਿਮਾਗ 'ਚ ਆ ਜਾਣਾ ਵੀ ਆਹ ਬਾਣੀ 'ਚ ਤੇ ਆ ਗਿਆ ਵੀ ਪਸ਼ੂ ਪ੍ਰੇਤ ਸਾਰਾ ਕੁਝ ਹੀ ਮੰਨਣ ਲੱਗ ਜਾਣਾ।